राम राम जी, क्या हाल है जी?
ਵੰਦੇ ਮਾਤਰਮ, ਮਾਤਰਮ ਮਾਤਰਮ, ਵੰਦੇ ਵੰਦੇ।
ਕੀ ਵੰਦੇ ਮਾਤਰਮ, ਦੋ ਵਾਰੀ ਵੰਦੇ ਮਾਤਰਮ, ਮਾਤਰਮ ਮਾਤਰਮ, ਵੰਦੇ ਮਾਤਰਮ, ਮਾਤਰਮ ਮਾਤਰਮ, ਵੰਦੇ ਮਾਤਰਮ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ।
ਪਹਿਲਾਂ ਬਾਈਟਾ ਖੜਾ ਲਓ, ਖੜਾ ਲਓ, ਖੜਾ ਲਓ, ਮੂਹਰੇ ਖੜਾ ਲਓ ਬੱਚਿਆਂ ਨੂੰ, ਕੋਈ ਦਿੱਕਤ ਨਹੀਂ। ਝੰਡੇ ਨੀਚੇ ਰਖਾ ਲਿਓ ਮਾੜਾ, ਨੀਚੇ ਕਰਾ ਲਿਓ ਮਾੜਾ ਮਾੜਾ। ਹਾਂ, ਬਸ ਠੀਕ ਹੈ, ਓਕੇ। ਹਾਂਜੀ ਹਾਂਜੀ, ਆ ਜੀ, ਆ ਜੀ।
भारत माता की, भारत माता की। ਵੰਦੇ ਵੰਦੇ ਮਾਤਰਮ, ਮਾਤਰਮ, ਵੰਦੇ ਮਾਤਰਮ। भारत माता की।
ਤਿਰੰਗਾ
ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਕੋਈ ਨਾ ਕੋਈ ਨਾ ਤੁਸੀਂ ਲਾਈ ਦੋ ਹੀ ਲਾਈ
ਪਹਿਲਾਂ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਭਾਈ ਮੋਦੀ ਨੇ, ਉਹਨਾਂ ਦਾ ਸੁਪਨਾ ਹੈ ਵੀ ਹਰ ਘਰ ਤਿਰੰਗਾ, ਹਰ ਘਰ ਝੰਡਾ। ਉਸ ਮੁਹਿੰਮ ਦੇ ਤਹਿਤ ਵੱਖ-ਵੱਖ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਯਾਤਰਾ ਕੱਢੀ ਜਾ ਰਹੀ ਹੈ। ਉਸੀ ਲੜੀ ਦੇ ਤਹਿਤ ਅੱਜ ਜ਼ਿਲ੍ਹਾ ਮੋਹਾਲੀ ਦੇ ਸ਼ਹਿਰ ਕੁਰਾਲੀ ਮੰਡਲ ਦੇ ਵਿੱਚ ਇਹ ਯਾਤਰਾ ਕੱਢੀ ਜਾ ਰਹੀ ਹੈ, ਹਰ ਘਰ ਤਿਰੰਗਾ ਹਰ ਘਰ ਝੰਡੇ ਨੂੰ ਲੈ ਕੇ, ਜਿੱਥੇ ਅੱਜ ਮੈਂ ਦੇਖਿਆ ਹੈ ਵੀ ਘੱਟ ਤੋਂ ਘੱਟ ਸੌ ਫੁੱਟ ਤੋਂ ਉੱਪਰ ਝੰਡਾ ਕੁਰਾਲੀ ਮੰਡਲ ਦੇ ਸਾਡੇ ਮੰਡਲ ਅਧਿਅਕਸ਼, ਉਹਨਾਂ ਦੀ ਸਾਰੀ ਟੀਮ ਨੇ ਉਰੇ ਫਹਿਰਾਇਆ ਹੈ ਅਤੇ ਲੈ ਕੇ ਆਏ ਹੈ। ਉਹਨਾਂ ਦੇ ਮੈਂ ਜਜ਼ਬੇ ਨੂੰ ਸਲਾਮ ਕਰਦਾ ਅਤੇ ਨਾਲ ਦੀ ਨਾਲ ਅੱਜ ਸਾਡੇ ਪੰਜਾਬ ਦੇ ਸਾਡੇ ਨਾਲ ਕੋ ਕੈਸ਼ੀਅਰ ਸੁਖਵਿੰਦਰ ਸਿੰਘ ਗੋਲਡੀ ਜੀ, ਸਾਡੇ ਜ਼ਿਲ੍ਹੇ ਦੇ ਮਹਾਮੰਤਰੀ ਜੱਗੀ ਔਜਲਾ ਜੀ ਅਤੇ ਸਾਡੇ ਕੋਰ ਕਮੇਟੀ ਦੇ ਸਦੱਸਿਆ ਨਰਿੰਦਰ ਰੈਣਾ ਜੀ ਕਿਸਾਨ ਮੋਰਚੇ ਦੀ, ਉਹ ਵੀ ਸਾਡੇ ਵਿੱਚ ਸ਼ਾਮਲ ਨੇ। ਅਤੇ ਮੈਂ ਕਹੂੰਗਾ ਵੀ ਸਭ ਮਾ ਇੱਕ ਜਜ਼ਬਾ ਹੈ ਅਤੇ ਸਭ ਦੇ ਵਿੱਚ ਇੱਕ ਕਹਿੰਦੇ ਲਹਿਰ ਵੀ ਹੈ ਔਰ ਐਨਰਜੀ ਵੀ ਹੈ ਵੀ ਅਸੀਂ ਇਹ ਤਿਰੰਗੇ ਨੂੰ, ਮੈਂ ਤਾਂ ਕਿਹਾ ਤਾਂ ਵੀ ਇਹ ਤਿਰੰਗਾ ਚਲੋ ਆਪਾਂ ਉਰੇ ਫਹਿਰਾਇਆ, ਪਰ ਕਹਿੰਦੇ ਨਹੀਂ, ਅਸੀਂ ਪੂਰੇ ਸ਼ਹਿਰ ਦੇ ਵਿੱਚ ਘੁਮਾਉਣਾ ਹੈ। ਤਾਂ ਜੋ ਲਹਿਰ ਔਰ ਜੋ ਜਜ਼ਬਾ ਇਹਨਾਂ ਮੰਡਲ ਵਾਲਿਆਂ ਵਿੱਚ ਹੈ, ਉਹ ਮੈਂ ਉਹਨਾਂ ਦਾ ਸਲਾਮ ਕਰਦਾ।
ਜੈ।
ਠਹਿਰ ਹੁਣ ਦੋ।
ਅਭਿਸ਼ੇਕ ਜੀ, ਤੁਸੀਂ ਮੰਡਲ ਪ੍ਰਧਾਨ ਹੋ, ਕੀ ਕੀ ਆਯੋਜਨ ਕੀਤਾ ਗਿਆ ਕੁਰਾਲੀ?
ਅੱਜ ਦੇਖੋ ਜੀ, ਦੇਸ਼ ਦਾ ਅਠੱਤਰਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ। ਸਾਡੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸੋਚ ਨੂੰ ਲੈ ਕੇ ਹਰ ਘਰ ਤਿਰੰਗਾ, ਉਸ ਮੁਹਿੰਮ ਦੇ ਤਹਿਤ ਅਸੀਂ ਕੁਰਾਲੀ ਮੰਡਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਸਾਡੇ ਪ੍ਰਦੇਸ਼ ਦੇ ਸੈਕਟਰੀ ਭਾਨੂੰ ਪ੍ਰਤਾਪ ਜੀ ਅਤੇ ਜ਼ਿਲ੍ਹੇ ਦੇ ਕੋ ਕੈਸ਼ੀਅਰ ਗੋਲਡੀ ਜੀ ਅਤੇ ਖਰੜ ਮੰਡਲ ਦੇ ਪ੍ਰਧਾਨ ਅਗਰਵਾਲ ਜੀ, ਨਿੰਦਰ ਰਾਣਾ ਜੀ, ਸਾਡੀ ਹੋਰ ਸਮੁੱਚੀ ਟੀਮ ਪਹੁੰਚੀ ਵੀ ਹੈ। ਸਾਡੀ ਮਹਿਲਾ ਮੋਰਚਾ, ਸਾਡੇ ਮੰਡਲ ਦੇ ਸਾਰੇ ਸ਼ਹਿਰ ਦੇ ਪੂਰਾ ਸਹਿਯੋਗ ਹੈ ਜੀ। ਉਸ ਨੂੰ ਲੈ ਕੇ ਅਸੀਂ ਸੌ ਫੁੱਟ ਦਾ ਤਿਰੰਗਾ ਯਾਤਰਾ ਕੱਢ ਰਹੇ ਹਾਂ ਸ਼ਹਿਰ ਦੇ ਵਿੱਚ।
ਵੀ ਅੱਜ ਪਹੁੰਚੇ ਹੋ ਕੁਰਾਲੀ ਸ਼ਹਿਰ 'ਚ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਲੋਕਾਂ ਦੇ ਵਿੱਚ ਵੀ ਜੋਸ਼ ਹੈ ਜਿਹੜਾ ਉਹ ਬਰਕਰਾਰ ਹੋ ਰਿਹਾ ਯਾਤਰਾ ਨੂੰ ਲੈ ਕੇ।
ਦੇਸ਼ ਦੀ ਅਠੱਤਰਵੀਂ ਆਜ਼ਾਦੀ ਦਿਵਸ ਦੀ ਜਿਹੜੀ ਲੋਕਾਂ ਦੇ ਵਿੱਚ ਜੋਸ਼ ਜਜ਼ਬਾ ਹੈ, ਪੂਰੇ ਹਿੰਦੁਸਤਾਨ ਦੇ ਲੋਕ ਅੱਜ ਹਿੰਦੁਸਤਾਨੀ ਤਿਰੰਗੇ ਨੂੰ ਲੈ ਕੇ ਸਲੂਟ ਕਰ ਰਹੇ ਨੇ। ਘਰ ਘਰ ਤਿਰੰਗਾ ਲਾਇਆ, ਮੋਦੀ ਜੀ ਦਾ ਆਹਵਾਨ ਸੀ ਕਿ ਹਰ ਘਰ ਤਿਰੰਗਾ ਲਾਉਣਾ ਹੈ ਅਤੇ ਇਸੇ ਲੜੀ ਦੇ ਵਿੱਚ ਅੱਜ ਅਸੀਂ ਕੁਰਾਲੀ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ। ਸਾਡੇ ਕੁਰਾਲੀ ਦੀ ਪੂਰੀ ਟੀਮ ਨੇ ਤਿਰੰਗਾ ਯਾਤਰਾ ਇੱਥੇ ਕੱਢਣੀ ਹੈ। ਸੌ ਫੁੱਟ ਤੋਂ ਵੀ ਲੰਬਾ ਤਿਰੰਗਾ ਤੁਸੀਂ ਦੇਖ ਰਹੇ ਹੋ ਅਤੇ ਅੱਜ ਅਸੀਂ ਆਪਣੇ ਉਹਨਾਂ ਕੁਰਬਾਨੀ, ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀ ਦਿੱਤੀ ਹੈ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਨੂੰ ਸਲੂਟ ਕਰਦੇ ਹਾਂ ਕਿ ਉਹਨਾਂ ਦੀ ਜ਼ਿੰਦਗੀਆਂ ਕੁਰਬਾਨ ਕਰਨ ਤੋਂ ਸਾਡਾ ਦੇਸ਼ ਆਜ਼ਾਦ ਹੋਇਆ। ਉਸ ਆਜ਼ਾਦੀ ਦਾ ਨਿੱਘ ਮਾਣਦੇ ਹੋਏ ਮੋਦੀ ਜੀ ਦੇ ਅਹਿਵਾਨ ਦੇ ਉੱਤੇ ਅੱਜ ਅਸੀਂ ਪੂਰੇ ਕੁਰਾਲੀ ਸ਼ਹਿਰ ਦੇ ਵਿੱਚ ਆਜ਼ਾਦੀ ਦਾ ਜਸ਼ਨ ਮਨਾ ਰਹੇ ਹਾਂ।
ਕੀ ਮੈਸੇਜ ਆਉਂਦਾ ਹੈ ਜੀ ਨੌਜਵਾਨਾਂ 'ਚ?
ਇਹ ਮੈਸੇਜ ਇਹ ਹੈ ਕਿ ਲੋਕਾਂ ਦੇ ਵਿੱਚ ਦੇਸ਼ ਦਾ ਜਜ਼ਬਾ, ਪੂਰਾ ਦੇਸ਼ ਇੱਕ ਸੂਤਰ ਦੇ ਵਿੱਚ ਪਰੋ ਗਿਆ। ਹਰੇਕ ਧਰਮ, ਹਰੇਕ ਜਾਤੀ ਦੇ ਲੋਕ ਅੱਜ ਦੇਸ਼ ਨੂੰ ਪਿਆਰ ਕਰਦੇ ਆ, ਦੇਸ਼ ਦੇ ਨਾਲ ਖੜ੍ਹੇ ਹੈ।
ਹਿੰਦੁਸਤਾਨ ਪੂਰੀ ਵਰਲਡ ਦੀ ਪਾਵਰ ਬਣ ਰਿਹਾ, ਪੂਰਾ ਸੰਸਾਰ ਮੋਦੀ ਜੀ ਦੀ ਰਹਿਨੁਮਾਈ ਦੇ ਵਿੱਚ, ਮੋਦੀ ਜੀ ਦੀ ਰਹਿਨੁਮਾਈ 'ਚ ਪੂਰਾ ਦੇਸ਼ ਅੱਗੇ ਵਧ ਰਿਹਾ, ਰੋਜ਼ ਨਵੀਆਂ ਪੁਲਾਂਘਾਂ ਹਿੰਦੁਸਤਾਨ ਪੱਟ ਰਿਹਾ, ਵਿਸ਼ਵ ਸ਼ਕਤੀ ਬੜੀ ਛੇਤੀ ਬਣਨ ਜਾ ਰਿਹਾ। ਇਹੀ ਜਜ਼ਬਾ ਪੂਰਾ ਬਰਕਰਾਰ ਹੈ। ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਆਪਣੇ ਦੇਸ਼ ਪ੍ਰੇਮ ਨੂੰ, ਜਜ਼ਬੇ ਨੂੰ ਕਾਇਮ ਰੱਖੋ, ਪੰਜਾਬ ਦੇ ਵਿੱਚ ਨਸ਼ੇ ਨੂੰ ਮੁਕਤ ਕਰੋ ਤੇ ਪਾਣੀ ਦੀ ਸਰੀ ਸੰਭਾਲ ਹੈ। ਹਿੰਦੁਸਤਾਨ ਦੇ ਵਿੱਚ ਪੰਜਾਬ ਜਿਹੜਾ ਪਾਣੀ ਘਟਦਾ ਜਾ ਰਿਹਾ, ਉਹਦੀ ਵੀ ਸੰਭਾਲ ਕਰੋ। ਸਵੱਛ ਭਾਰਤ ਦੇ ਅਭਿਆਨ ਦੇ ਨਾਲ ਪੂਰੇ ਪੰਜਾਬ ਨੂੰ ਵੀ ਸਾਫ਼ ਰੱਖੋ।
ਜੀ, ਕੀ ਕਹਿਣਾ ਚਾਹੁੰਦੇ ਹੋ, ਜਿੱਥੇ ਕਿ ਬ- ਬਜ਼ੁਰਗਾਂ ਦੇ ਵਿੱਚ ਵੀ ਜਿਹੜਾ ਬੜਾ ਜੋਸ਼ ਹੈ ਤੇ ਉੱਥੇ ਬੱਚੇ ਵੀ ਛੋਟੇ ਛੋਟੇ ਪਹੁੰਚੇ ਹੋਏ ਨੇ ਜੀ, ਮਹਿਲਾਵਾਂ ਵੀ ਕਾਫੀ ਗਿਣਤੀ 'ਚ?
ਦੇਖੋ, ਅੱਜ ਪੰਦਰਾਂ ਅਗਸਤ ਸੁਤੰਤਰਤਾ ਦਿਵਸ ਤੇ ਪੂਰੇ ਭਾਰਤ ਵਰਸ਼ ਕੀ ਪੂਰੀ ਦੁਨੀਆ ਦੇ ਵਿੱਚ ਇੱਕ ਖੁਸ਼ੀ, ਇੱਕ ਲਹਿਰ। ਜੇਕਰ ਅਸੀਂ ਅੱਜ ਇਸ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਤਾਂ ਇਹ ਨਿੱਘ ਉਹਨਾਂ ਦੀ ਦੇਣ ਹੈ ਜੋ ਸਾਡੇ ਆਜ਼ਾਦੀ ਘੁਲਾਟੀ ਹੈ, ਜਿਨ੍ਹਾਂ ਨੇ ਆਪਣੇ ਪਰਿਵਾਰ, ਆਪਣੀਆਂ ਜਾਨਾਂ ਵਾਰੀਆਂ ਦੇਸ਼ ਵਾਸਤੇ। ਤੇ ਅਸੀਂ ਅੱਜ ਉਹਨਾਂ ਨੂੰ ਅੱਜ ਨਮਨ ਕਰਨ ਵਾਸਤੇ ਤੇ ਅੱਜ ਉਸ ਜਸ਼ਨ ਨੂੰ ਮਨਾਉਣ ਵਾਸਤੇ ਵੀ ਇਕੱਠੇ ਹੋਏ ਹੈ। ਤੇ ਕੁਰਾਲੀ ਜਿਹੜਾ ਮੰਡਲ ਹੈ, ਉਹਨਾਂ ਵੱਲੋਂ ਇੱਕ ਬੜਾ ਹੀ ਵਧੀਆ ਇਹ ਉਪਰਾਲਾ ਹੈ ਤੇ ਉਹਨਾਂ ਨੂੰ ਇੱਕ ਨਮਨ ਹੈ ਸ਼ਹੀਦਾਂ ਨੂੰ ਸਾਡਿਆਂ ਨੂੰ। ਸੋ ਸਾਰਿਆਂ ਦਾ, ਪੂਰੇ ਸ਼ਹਿਰ ਵਾਸੀ ਜਿਹੜੇ ਕੁਰਾਲੀ ਦੇ ਇੱਥੇ ਇਕੱਠੇ ਹੈ, ਇੱਕ ਇਕੱਠੇ ਹੋ ਕੇ ਮਨਾ ਰਹੇ ਹੈ। ਤੇ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਕੁਰਾਲੀ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸੁਤੰਤਰਤਾ ਦਿਵਸ ਪੰਦਰਾਂ ਅਗਸਤ ਦੀ ਬਹੁਤ ਬਹੁਤ ਵਧਾਈ ਤੇ ਹਾਰਦਿਕ ਸ਼ੁਭਕਾਮਨਾ ਦਿੰਦਾ।